ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਬਣਾਉਣੀ ਸਿਖਾਵਾਂਗੇ ਟਮਾਟਰ ਦੀ ਬਹੁਤ ਹੀ ਸਵਾਦਿਸ਼ਟ ਚਟਨੀ, ਜੋ ਕਿ ਜਿੰਨੀ ਜ਼ਿਆਦਾ ਖਾਣ ਦੇ ਵਿੱਚ ਸਵਾਦ ਹੈ, ਉਸ ਤੋਂ ਕਿਤੇ ਜ਼ਿਆਦਾ ਇਹ ਲਾਭਦਾਇਕ ਮੰਨੀ ਜਾਂਦੀ ਹੈ। ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਜੜ੍ਹੋਂ ਖਤਮ ਕਰਦੀ ਹੈ ਅਤੇ ਸਾਨੂੰ ਇਹ ਚਟਨੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਸ਼ੂਗਰ ਵਾਲਿਆਂ ਦੇ ਲਈ ਜਾਂ ਕਿਸੇ ਨੂੰ ਕੋਈ ਪਿੱਤ ਵਗੈਰਾ ਵਧਣ ਦੀ ਸਮੱਸਿਆ ਹੋ ਜਾਂਦੀ ਹੈ, ਉਹਨਾਂ ਸਾਰੀਆਂ ਬਿਮਾਰੀਆਂ 'ਚ ਬਹੁਤ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈ ਟਮਾਟਰ ਦੀ ਚਟਨੀ। ਅਤੇ ਇਸ ਨੂੰ ਬਣਾਉਣ ਦੇ ਲਈ ਅਸੀਂ 4 ਟਮਾਟਰ, ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਦੇ ਨਾਲ ਅਸੀਂ ਪਿਆਜ਼ ਜਿਹੜੇ ਨੇ ਕੱਟ ਕਰ ਲਏ ਨੇ। ਹੁਣ ਅਸੀਂ ਇੱਕ ਫਰਾਈ ਪੈਨ ਨੂੰ ਗੈਸ ਦੇ ਉੱਪਰ ਰੱਖਿਆ ਅਤੇ ਅਸੀਂ ਇਸ ਦੇ ਵਿੱਚ ਪਾ ਦੇਵਾਂਗੇ ਜੀ ਸਰਸੋਂ ਦਾ ਤੇਲ। ਸਰਸੋਂ ਦਾ ਤੇਲ ਤੁਸੀਂ ਵੱਧ ਤੁਹਾਨੂੰ ਪਸੰਦ ਹੈ ਤੇ ਤੁਸੀਂ ਵੱਧ ਪਾ ਸਕਦੇ ਹੋ, ਨਹੀਂ ਤੇ ਤੁਸੀਂ ਬਿਲਕੁਲ ਘੱਟ ਇਸ ਨੂੰ ਤੇਲ ਦੇ ਨਾਲ ਗਰੀਸ ਕਰਕੇ ਵੀ ਇਸ ਨੂੰ ਬਣਾ ਸਕਦੇ ਹੋ। ਅਸੀਂ ਕਾਫੀ ਸਾਰਾ ਤੇਲ ਇਸ ਦੇ ਵਿੱਚ ਪਾ ਦਿੱਤਾ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਕਰ ਲਿਆ ਜੀ ਗਰਮ। ਉਸ ਤੋਂ ਬਾਅਦ ਅਸੀਂ ਇੱਕ ਇੱਕ ਕਰਕੇ ਸਾਰੇ ਟਮਾਟਰ ਇਸ ਦੇ ਵਿੱਚ ਛੱਡ ਦੇਵਾਂਗੇ। ਤੁਸੀਂ ਵੀ ਬਿਲਕੁਲ ਇਸੇ ਤਰ੍ਹਾਂ ਦੇ ਨਾਲ ਇਹ ਚਟਨੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਬਣਾਉਣੀ ਆਉਂਦੀ ਹੈ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਤੁਸੀਂ ਬਣਾਉਂਦੇ ਹੋ, ਤੁਸੀਂ ਉਹ ਤਰੀਕਾ ਵੀ ਮੈਨੂੰ ਕਮੈਂਟਸ ਕਰਕੇ ਦੱਸ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਬਣਾਈ ਚਟਨੀ ਵਧੀਆ ਲੱਗੀ ਤੇ ਵੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਅਤੇ ਇਸ ਤੋਂ ਬਾਅਦ ਅਸੀਂ ਇਸ ਤਰ੍ਹਾਂ ਟਮਾਟਰ ਰੱਖ ਦਿੱਤੇ ਨੇ। ਅਸੀਂ ਥੋੜ੍ਹੀ ਦੇਰ ਦੇ ਲਈ ਇਹ ਢੱਕ ਦੇਣੀ ਆ। ਢੱਕਣ 'ਤੇ ਸਾਡੇ ਜਿਹੜੇ ਟਮਾਟਰ ਨੇ ਉਹ ਜਲਦੀ ਦੇ ਨਾਲ ਪੱਕ ਜਾਣਗੇ ਅਤੇ ਅਸੀਂ ਥੋੜ੍ਹੇ ਜਿਹੇ ਸਮੇਂ ਦੇ ਬਾਅਦ ਇਹਨਾਂ ਨੂੰ ਵੇਖਣਾ ਜ਼ਰੂਰ ਹੈ। ਕਈ ਵਾਰ ਕੀ ਹੁੰਦਾ ਹੈ ਕਿ ਟਮਾਟਰ ਸਾਡਾ ਬਰਤਨ ਦੇ ਨਾਲ ਚਿਪਕ ਜਾਂਦਾ ਹੈ, ਬਟ ਜਿੰਨਾ ਕੁ ਅਸੀਂ ਤੇਲ ਇਸ ਦੇ ਵਿੱਚ ਪਾਇਆ ਹੈ, ਇਸ ਦੇ ਨਾਲ ਟਮਾਟਰ ਦਾ ਬਰਤਨ ਦੇ ਨਾਲ ਚਿਪਕਣ ਵਾਲਾ ਡਰ ਬਿਲਕੁਲ ਹੀ ਖਤਮ ਹੈ। ਬਟ ਜੇਕਰ ਅਸੀਂ ਫਰਾਈ ਪੈਨ ਵਗੈਰਾ ਨੂੰ ਗਰੀਸ ਕਰਕੇ ਤੇਲ ਦੇ ਨਾਲ ਇਸੇ ਤਰ੍ਹਾਂ ਬਣਾਉਂਦੇ ਹਾਂ ਤਾਂ ਸਾਨੂੰ ਟਾਈਮ ਟਾਈਮ 'ਤੇ ਇਸ ਨੂੰ ਚੈੱਕ ਜ਼ਰੂਰ ਕਰਨਾ ਚਾਹੀਦਾ ਹੈ। ਲਓ ਜੀ, ਕਾਫੀ ਸਮਾਂ ਹੋ ਗਿਆ ਇਸ ਨੂੰ ਢੱਕੇ ਹੋਇਆਂ। ਹੁਣ ਅਸੀਂ ਇਸ ਨੂੰ ਚੈੱਕ ਕਰਕੇ ਵੇਖਾਂਗੇ ਅਤੇ ਵੇਖੋ ਜੀ, ਸਾਡੇ ਟਮਾਟਰ ਜਿਹੜੇ ਨੇ ਹਜੇ ਬਣੇ ਨਹੀਂ, ਅੱਧ ਬਣੇ ਹੋਏ ਨੇ, ਬਟ ਬਣ ਰਹੇ ਨੇ। ਥੋੜ੍ਹਾ ਸਮਾਂ ਇਹਨਾਂ ਨੂੰ ਬਣਨ ਵਿੱਚ ਹਜੇ ਹੋਰ ਲੱਗੇਗਾ। ਕੁਝ ਸਮਾਂ ਅਸੀਂ ਇਹਨਾਂ ਨੂੰ ਹੋਰ ਪਕਾਵਾਂਗੇ। ਤੁਸੀਂ ਜਿਸ ਤਰ੍ਹਾਂ ਦੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਇਸ ਦਾ ਜਿਹੜਾ ਛਿਲਕਾ ਹੈ ਉਹ ਉੱਪਰੋਂ ਉਤਾਰ ਦਿੱਤਾ ਜਾਂਦਾ ਹੈ। ਜੇਕਰ ਤੁਹਾਡੇ ਤੋਂ ਉਤਰੇ ਤਾਂ ਤੁਸੀਂ ਉਤਾਰ ਸਕਦੇ ਹੋ, ਨਹੀਂ ਤੇ ਬਣੀ ਹੋਈ ਚਟਨੀ ਦੇ ਵਿੱਚ ਵੀ ਇਸ ਦਾ ਛਿਲਕ ਤੁਸੀਂ ਆਸਾਨੀ ਦੇ ਨਾਲ ਉਤਾਰ ਸਕਦੇ ਹੋ।
ਹਜੇ ਸਾਡੇ ਟਮਾਟਰ ਨਹੀਂ ਬਣੇ ਸੀ, ਇਸ ਲਈ ਅਸੀਂ ਇਸ ਨੂੰ ਕੁਝ ਸਮਾਂ ਹੋਰ ਢੱਕ ਕੇ ਰੱਖ ਦੇਵਾਂਗੇ। ਤੇ ਹੁਣ ਅਸੀਂ ਚੈੱਕ ਕਰਦੇ ਹਾਂ ਕਿ ਸਾਡੇ ਟਮਾਟਰ ਬਣੇ ਜਾਂ ਨਹੀਂ। ਵੇਖੋ, ਸਾਡੇ ਟਮਾਟਰ ਤਕਰੀਬਨ ਬਣ ਗਏ ਨੇ ਤੇ ਹੁਣ ਇਹਨਾਂ ਦੇ ਬਣਨ ਵਿੱਚ ਬਸ ਥੋੜ੍ਹਾ ਹੀ ਸਮਾਂ ਲੱਗੇਗਾ ਤੇ ਇਹ ਅੱਧ ਰਿੱਝੇ ਸਾਡੇ ਹੋ ਗਏ ਨੇ। ਤੇ ਹੁਣ ਅਸੀਂ ਇਹਨਾਂ ਦੇ ਵਿੱਚ ਐਡ ਕਰ ਦੇਣੀ ਹੈ ਜੀ ਕੱਟੀ ਹੋਈ ਲਸਣ। ਜੇਕਰ ਤੁਸੀਂ ਲਸਣ ਸਾਬਤੀ ਹੀ ਇਸ ਦੇ ਵਿੱਚ ਪਾਉਣੀ ਹੈ ਤੇ ਤੁਸੀਂ ਟਮਾਟਰਾਂ ਦੇ ਨਾਲ ਵੀ ਪਾ ਸਕਦੇ ਹੋ, ਬਟ ਜੇਕਰ ਤੁਸੀਂ ਉਸਨੂੰ ਕੱਟ ਲਿਆ ਹੈ ਤੇ ਤੁਸੀਂ ਟਮਾਟਰ ਨੂੰ ਅੱਧ ਬਣ ਜਾਣ ਤੇ ਹੀ ਇਸ ਦੇ ਵਿੱਚ ਲਸਣ ਐਡ ਕਰਨੀ ਹੈ, ਕਿਉਂਕਿ ਜੇਕਰ ਅਸੀਂ ਲਸਣ ਪਹਿਲਾਂ ਹੀ ਇਸ ਦੇ ਵਿੱਚ ਐਡ ਕਰ ਦੇਵਾਂਗੇ ਤੇ ਸਾਡੀ ਜਿਹੜੀ ਕੱਟੀ ਹੋਈ ਲਸਣ ਹੈ ਉਹ ਬਿਲਕੁਲ ਕਾਲੀ ਹੋ ਜਾਵੇਗੀ ਤੇ ਮੱਚ ਜਾਵੇਗੀ। ਇਸ ਲਈ ਅਸੀਂ ਬਾਅਦ ਦੇ ਵਿੱਚ ਇਸ ਨੂੰ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਸਮਾਂ ਇਸ ਨੂੰ ਪਕਾਵਾਂਗੇ ਤਾਂ ਜੋ ਸਾਡੀ ਜਿਹੜੀ ਲਸਣ ਹੈ ਉਹ ਵੀ ਵਧੀਆ ਤਰੀਕੇ ਦੇ ਨਾਲ ਬਣ ਜਾਵੇ ਤੇ ਪੱਕ ਜਾਵੇ ਪੂਰੀ ਤਰ੍ਹਾਂ, ਕਿਉਂਕਿ ਲਸਣ ਜਿੰਨਾ ਟਾਈਮ ਪੱਕਦੀ ਨਹੀਂ ਓਨਾ ਚਿਰ ਇਸ ਦਾ ਕੋਈ ਟੇਸਟ ਨਹੀਂ ਆਉਂਦਾ, ਖੁਸ਼ਬੂ ਨਹੀਂ ਆਉਂਦੀ। ਜਦੋਂ ਲਸਣ ਪੱਕ ਜਾਂਦੀ ਹੈ ਤੇ ਉਦੋਂ ਹੀ ਸਬਜ਼ੀ ਦੇ ਵਿੱਚੋਂ ਲਸਣ ਦੀ ਖੁਸ਼ਬੂ ਆਉਂਦੀ ਹੈ ਤੇ ਟੇਸਟ ਆਉਂਦਾ ਹੈ। ਸਾਰਾ ਕੁਝ ਜੀ ਬਣ ਗਿਆ ਤੇ ਹੁਣ ਅਸੀਂ ਇਹਨਾਂ ਨੂੰ ਕਰ ਦੇਣਾ ਹਲਕਾ ਹਲਕਾ ਜਿਹਾ ਮੈਸ਼। ਹਲਕਾ ਹਲਕਾ ਇਸ ਲਈ ਕਿਉਂਕਿ ਸਾਡੇ ਜਿਹੜੇ ਟਮਾਟਰ ਨੇ ਉਹ ਪੂਰੀ ਤਰ੍ਹਾਂ ਬਣ ਗਏ ਨੇ, ਸਾਨੂੰ ਕੋਈ ਬਹੁਤਾ ਫੋਰਸਫੁਲੀ ਇਸ ਨੂੰ ਨਹੀਂ ਕਰਨਾ ਪਵੇਗਾ ਮੈਸ਼। ਅਸੀਂ ਬਹੁਤ ਹਲਕਾ ਹਲਕਾ ਮੈਸ਼ ਕਰਾਂਗੇ ਤੇ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਮੈਸ਼ ਹੋ ਜਾਣਗੇ। ਇਹ ਨਾ ਸੋਚੋ ਕਿ ਸਾਡੀ ਜਿਹੜੀ ਚਟਨੀ ਆ ਉਹ ਬਣ ਗਈ ਹੈ। ਇਸ ਨੂੰ ਮੈਸ਼ ਕਰਨ ਤੋਂ ਬਾਅਦ ਬਾਕੀ ਦੀਆਂ ਰਹਿੰਦੀਆਂ ਸੀ ਚੀਜ਼ਾਂ ਮੈਸ਼ ਕਰਨ ਤੋਂ ਬਾਅਦ ਹੀ ਇਸ ਦੇ ਵਿੱਚ ਐਡ ਕਰਨੀਆਂ ਨੇ। ਵੇਖੋ ਜੀ, ਚਟਨੀ ਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਤੇ ਬਹੁਤ ਸੋਹਣੀ ਇਹ ਵੇਖਣ ਵਿੱਚ ਲੱਗ ਰਹੀ ਹੈ। ਅਜੇ ਤਾਂ ਸਾਡੀ ਚਟਨੀ ਅੱਧ ਬਣੀ ਵੀ ਅਸੀਂ ਨਹੀਂ ਕਹਿ ਸਕਦੇ। ਤੇ ਹੁਣ ਮੈਸ਼ ਕਰਨ ਤੋਂ ਬਾਅਦ ਅਸੀਂ ਇਸ ਦੇ ਵਿੱਚ ਐਡ ਕਰ ਦਿੱਤੇ ਨੇ ਜੀ ਕੱਟੇ ਹੋਏ ਪਿਆਜ਼ ਤੇ ਅਸੀਂ ਕੱਟ ਕੀਤੀ ਹੋਈ ਹਰੀ ਮਿਰਚ ਵੀ ਇਸ ਦੇ ਵਿੱਚ ਐਡ ਕਰ ਦੇਣੀ ਹੈ ਤੇ ਥੋੜ੍ਹਾ ਜਿਹਾ ਅਸੀਂ ਅਦਰਕ ਜੋ ਕੱਟ ਕੀਤਾ ਸੀ ਉਹ ਵੀ ਇਸ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਤੇ ਮਿਰਚ ਇਸ ਦੇ ਵਿੱਚ ਪਾ ਦੇਵਾਂਗੇ। ਲਓ ਜੀ, ਨਮਕ ਮਿਰਚ ਇਸ ਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਅਸੀਂ ਟੇਸਟ ਲਈ ਜੀਰਾ ਇਸ ਦੇ ਵਿੱਚ ਪਾ ਦਿੱਤਾ।
ਤੇ ਹੁਣ ਅਸੀਂ ਇਹਨਾਂ ਨੂੰ ਕਰ ਲਵਾਂਗੇ ਜੀ ਚੰਗੀ ਤਰ੍ਹਾਂ ਮਿਕਸ। ਤੁਸੀਂ ਇਹ ਸਾਰੀਆਂ ਚੀਜ਼ਾਂ ਮਿਕਸ ਕਰਨ ਸਮੇਂ ਗੈਸ ਨੂੰ ਬੰਦ ਵੀ ਕਰ ਸਕਦੇ ਹੋ, ਗੈਸ ਨੂੰ ਤੁਸੀਂ ਚਾਲੂ ਵੀ ਰੱਖ ਸਕਦੇ ਹੋ, ਤਾਂ ਜੋ ਇਹ ਥੋੜ੍ਹਾ ਸਮਾਂ ਹੋਰ ਪੱਕ ਜਾਣ, ਕਿਉਂਕਿ ਜਦੋਂ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਨਮਕ ਮਿਰਚ ਚੰਗੀ ਤਰ੍ਹਾਂ ਪਿਆਜ਼ਾਂ ਵਗੈਰਾ ਦੇ ਵਿੱਚ ਜੋ ਵੀ ਚੀਜ਼ਾਂ ਅਸੀਂ ਬਾਅਦ ਦੇ ਵਿੱਚ ਪਾਈਆਂ ਨੇ ਉਹਨਾਂ ਦੇ ਵਿੱਚ ਮਿਕਸ ਨਹੀਂ ਹੁੰਦਾ। ਇਸ ਲਈ ਅਸੀਂ ਗੈਸ ਨੂੰ ਚਾਲੂ ਰੱਖਾਂਗੇ ਤੇ ਕੁਝ ਸਮੇਂ ਦੇ ਲਈ ਅਸੀਂ ਇਹਨਾਂ ਨੂੰ ਹੋਰ ਗੈਸ 'ਤੇ ਪਕਾਵਾਂਗੇ ਤਾਂ ਜੋ ਇਹ ਨਮਕ ਮਿਰਚ ਸਾਰੀ ਚਟਨੀ ਦੇ ਵਿੱਚ ਇੱਕਸਾਰ ਹੋ ਜਾਵੇ। ਅਸੀਂ ਚਟਨੀ ਨੂੰ ਕਾਫੀ ਦੇਰ ਇਸੇ ਤਰ੍ਹਾਂ ਪਕਾ ਲਿਆ। ਹੁਣ ਅਸੀਂ ਥੋੜ੍ਹੇ ਸਮੇਂ ਦੇ ਲਈ ਉਸ ਨੂੰ ਢੱਕ ਦੇਵਾਂਗੇ। ਢੱਕ ਕੇ ਇਹ ਬਹੁਤ ਜਲਦੀ 2-4 ਮਿੰਟਾਂ ਦੇ ਵਿੱਚ ਹੀ ਸਾਡੀ ਚਟਨੀ ਬਣ ਜਾਵੇਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗ ਰਹੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਵੇਖੋ ਜੀ, ਸਾਡੀ ਜਿਹੜੀ ਚਟਨੀ ਆ ਉਹ ਬਣ ਗਈ ਆ ਤਕਰੀਬਨ। ਤੇ ਜੇਕਰ ਤੁਹਾਨੂੰ ਵੀ ਇਹ ਚਟਨੀ ਚੰਗੀ ਲੱਗੀ ਤੇ ਤੁਹਾਡਾ ਵੀ ਮਨ ਕਰ ਰਿਹਾ ਕਿ ਇਸ ਨੂੰ ਬਣਾ ਕੇ ਖਾਈਏ, ਤੇ ਫਟਾਫਟ ਬਣਾਉਣਾ ਸਟਾਰਟ ਕਰ ਲਵੋ, ਕਿਉਂਕਿ ਚਟਨੀ ਬਣਾਉਣੀ ਬਹੁਤ ਜ਼ਿਆਦਾ ਆਸਾਨ ਹੈ ਤੇ ਬਹੁਤ ਜ਼ਿਆਦਾ ਇਸ ਦੇ ਵਿੱਚੋਂ ਸੋਹਣੀ ਖੁਸ਼ਬੂ ਆ ਰਹੀ ਹੈ। ਮਨ ਕਰਦਾ ਕਿ ਫਟਾਫਟ ਇਸ ਨੂੰ ਖਾ ਲਿਆ ਜਾਵੇ। ਤੇ ਥੋੜ੍ਹਾ ਜਿਹਾ ਅਸੀਂ ਇਸ ਦੇ ਵਿੱਚ ਗਰਮ ਮਸਾਲਾ ਐਡ ਕਰ ਦੇਵਾਂਗੇ। ਜੇਕਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਇਹ ਆਪਸ਼ਨਲ ਹੈ, ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਵਧੀਆ ਵੇਖੋ ਸਾਡੀ ਚਟਨੀ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਅਸੀਂ ਇਸ ਨੂੰ ਠੰਡੀ ਕਰ ਲਵਾਂਗੇ। ਦੇਖੋ ਇਹਦੇ ਵੇਖਣ ਵਿੱਚ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਧੰਨਵਾਦ। ਹੁਣੇ ਤੁਸੀਂ ਵੀ ਸਟਾਰਟ ਕਰ ਸਕਦੇ ਹੋ ਚਟਨੀ ਨੂੰ ਬਣਾਉਣਾ। ਜੇਕਰ ਤੁਹਾਨੂੰ ਚਟਨੀ ਪਸੰਦ ਆਈ ਤੇ ਇੱਕ ਵਾਰ ਜ਼ਰੂਰ ਬਣਾ ਕੇ ਵੇਖੋ।